ਕਿ ਪਹਿਲਾਂ ਤਾਂ ਨਾਮ ਨੂੰ ਸੁਣ। ਹੁਣ ਗੁਰੂ ਨਾਮ ਸੁਣਾਉਂਦਾ ਹੈ। ਹੁਣ ਇਹ ਗੱਲ ਨੂੰ ਵੀ ਆਪਾਂ ਸਮਝਣਾ ਹੈ। ਮਹਾਰਾਜ ਨੇ ਨਾਮ ਦੀ ਗੱਲ ਕਰਦਿਆਂ ਹੋਇਆਂ ਸਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਹਰ ਇੱਕ ਗੱਲ ਜਿਹੜੀ ਹੈ ਉਹ ਸਪਸ਼ਟ ਕੀਤੀ। ਮਹਾਰਾਜ ਕਹਿਣ ਲੱਗੇ, ਪਹਿਲੀ ਗੱਲ ਤਾਂ ਇਹ ਹੈ ਵੀ ਨਾਮ ਲੈਣਾ ਕਿਹਦਾ ਹੈ। ਹੁਣ ਨਾਮ ਦਾ ਚਰਚਾ ਬਹੁਤ ਸੀ। ਗੁਰੂ ਸਾਹਿਬ ਜੀ ਨੇ ਜਿਹੜਾ ਸਾਨੂੰ ਨਾਮ ਦਿੱਤਾ ਹੈ, ਇਹ ਨਾਮ ਵੀ ਅਲੱਗ ਤਰ੍ਹਾਂ ਦਾ ਹੈ, ਇਹਦਾ ਜਪਣ ਦਾ ਢੰਗ ਤਰੀਕਾ ਵੀ ਅਲੱਗ ਤਰ੍ਹਾਂ ਦਾ ਹੈ। ਆਪਾਂ ਭਾਈ ਗੁਰਦਾਸ ਜੀ ਦੇ ਬਚਨ ਪੜ੍ਹਦੇ ਹਾਂ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਬੜਾ ਅਲੱਗ ਨਾਮ ਹੈ ਤੇ ਅਲੱਗ ਹੀ ਢੰਗ ਤਰੀਕਾ ਹੈ ਇਹਦਾ, ਕਿਉਂਕਿ ਜਦੋਂ ਨਾਮ ਜਪਣ ਦੀ ਗੱਲ ਆਉਂਦੀ ਸੀ ਉਦੋਂ ਕਿਹਾ ਜਾਂਦਾ ਸੀ ਵੀ ਤੁਸੀਂ ਘਰ-ਬਾਰ ਛੱਡ ਦਿਓ, ਤੁਸੀਂ ਕਿਰਤਕਾਰ ਤਿਆਗ ਦਿਓ, ਫਿਰ ਤੁਸੀਂ ਨਾਮ ਜਪ ਸਕਦੇ ਹੋ। ਪਰ ਗੁਰੂ ਸਾਹਿਬ ਜੀ ਨੇ ਰਹਿਮਤ ਕੀਤੀ, ਨਾ ਤਾਂ ਘਰ-ਬਾਰ ਛੱਡਣ ਦੀ ਲੋੜ ਹੈ, ਨਾ ਕਿਰਤਕਾਰ ਤਿਆਗਣ ਦੀ ਲੋੜ ਹੈ। ਕਿਰਤਕਾਰ ਤਿਆਗਣੀ ਤਾਂ ਗੱਲ ਦੂਰ ਦੀ ਰਹੀ, ਵੀ ਰੱਬ ਨੂੰ ਪਾ ਹੀ ਉਹ ਸਕਦਾ ਜਿਹੜਾ ਕਿਰਤ ਕਰਦਾ ਹੈ। ਤੇ ਨਾ ਹੀ ਤੁਹਾਨੂੰ ਜੰਗਲਾਂ ਦੇ ਵਿੱਚ ਜਾਣ ਦੀ ਲੋੜ ਹੈ। ਸਤਿਗੁਰੂ ਜੀ ਨੇ ਰਹਿਮਤ ਕਰ ਦਿੱਤੀ। ਇਹ ਨਾਮ ਜਿਹੜਾ ਹੈ ਨਾ, ਇਹ ਬੜੇ ਅਲੱਗ ਤਰ੍ਹਾਂ ਦਾ ਹੈ, ਕਿਉਂਕਿ ਨਾਮ ਦੀ ਚਰਚਾ ਬਹੁਤ ਸੀ ਜੋ ਸੁਣਾਇਆ ਗਿਆ ਲੋਕਾਂ ਨੂੰ। ਦੇਖੋ, ਕੋਈ ਵੀ ਨਾਮ ਹੈ, ਉਸ ਨਾਮ ਦੇ ਪਿੱਛੇ ਕੋਈ ਤਾਕਤ ਦਿਖਾਈ ਜਾਂਦੀ ਸੀ। ਹੁਣ ਆਪਾਂ ਜੇ ਦੁਨਿਆਵੀ ਕੋਈ ਉਦਾਹਰਨ ਲੈਣੀ ਹੋਵੇ ਤੇ ਆਪਾਂ ਸ਼ੇਰ ਲਫ਼ਜ਼ ਵਰਤਦੇ ਹਾਂ ਤੇ ਸਾਡੇ ਸਾਹਮਣੇ ਇੱਕ ਤਾਕਤ ਜਿਹੜੀ ਹੈ ਉਹ ਆ ਕੇ ਖੜੀ ਹੋ ਜਾਂਦੀ ਹੈ ਵੀ ਉਹ ਤਾਂ ਬੜਾ ਖੂੰਖਾਰ ਹੁੰਦਾ ਹੈ, ਜਿਹੜਾ ਉਹ ਮਾਸ ਖਾਂਦਾ ਹੈ। ਜਦੋਂ ਸ਼ੇਰ ਦਾ ਨਾਮ ਲੈਂਦੇ ਆ, ਉਸੇ ਵਕਤ ਹੀ ਕਈ ਤਰ੍ਹਾਂ ਦੇ ਖਿਆਲ ਆਉਂਦੇ ਨੇ। ਹੁਣ ਨਾਮ ਲਿਆ, ਪਿੱਛੇ ਤਾਕਤ ਹੈ। ਆਪਾਂ ਹਾਥੀ ਲਫ਼ਜ਼ ਵਰਤਦੇ ਆ ਤੇ ਇਹ ਲਫ਼ਜ਼ ਵਰਤਦਿਆਂ ਹੀ ਪਿੱਛੇ ਇੱਕ ਤਾਕਤ ਦਾ ਸਾਨੂੰ ਅਹਿਸਾਸ ਹੁੰਦਾ ਹੈ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਹੈ ਉਹ ਕਿਸੇ ਪਹਾੜ ਦਾ ਨਾਮ ਲੈ ਲਈਏ ਤੇ ਸਾਡੇ ਦਿਮਾਗ 'ਚ ਉੱਦਾਂ ਦੀ ਵਿਚਾਰ ਆ ਜਾਂਦੀ, ਕਿਉਂਕਿ ਪਹਾੜ ਵੀ ਜਿਹੜੇ ਨਾਮਵਰ ਨੇ, ਹਿਮਾਲਿਆ ਪਰਬਤ ਦੀਆਂ ਗੱਲਾਂ ਹੁੰਦੀਆਂ ਨੇ, ਵੱਧ ਤੋਂ ਵੱਧ ਪਰਬਤ ਪਏ ਨੇ, ਉਹਨਾਂ ਦਾ ਵੀ ਨਾਮ ਆਉਂਦਾ ਹੈ। ਹੁਣ ਲੋਕਾਂ ਨੂੰ ਨਾਮ ਦੀ ਗੱਲ ਕੀਤੀ ਗਈ, ਨਾਮ ਦੀ ਗੱਲ ਕੀਤੀ ਗਈ, ਪਰ ਨਾਮ ਦੇ ਪਿੱਛੇ ਜਿਹੜਾ ਸੀ ਉਹ ਤਾਕਤ ਨਹੀਂ ਸੀ, ਨਿਰੇ ਕਰਮ ਕਾਂਡ ਸੀ, ਨਿਰਾ ਪਖੰਡ ਸੀ, ਅੰਧ ਵਿਸ਼ਵਾਸ ਸੀ। ਹੁਣ ਸਾਹਿਬ ਨੇ ਰਹਿਮਤ ਕੀਤੀ ਭਲਿਓ, ਕਦੇ ਤਾਂ ਕਿਸੇ ਦੇਵੀ ਦਾ ਨਾਮ ਲੈ ਦਿੱਤਾ, ਕਦੇ ਕਿਸੇ ਦੇਵਤੇ ਦਾ ਨਾਮ ਲੈ ਦਿੱਤਾ, ਪਰ ਜਦੋਂ ਲੋੜ ਪੈਂਦੀ ਹੈ ਉਦੋਂ ਤਾਕਤ ਕੰਮ ਨਾ ਆਵੇ ਤੇ ਉਹ ਨਾਮ ਕਿਸ ਕੰਮ ਦਾ ਹੋਇਆ। ਹੁਣ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਮਹਾਰਾਜ ਕਹਿਣ ਲੱਗੇ ਜਿੰਨੇ ਵੀ ਲੋਕ ਆਏ ਨੇ ਨਾ, ਜਿਨ੍ਹਾਂ ਦਾ ਨਾਮ ਜਪਾਇਆ ਗਿਆ, ਇਹ ਸਾਰੇ ਸ੍ਰਿਸ਼ਟੀ ਦੀ ਰਚਨਾ ਚ ਰਚਨਾ ਤੋਂ ਬਾਅਦ ਵਿੱਚ ਆਏ ਨੇ। ਬਾਅਦ ਵਿੱਚ ਦੇਵੀ ਦੇਵਤੇ ਆਏ, ਬਾਅਦ ਵਿੱਚ ਦੇਵੀਆਂ ਆ ਗਈਆਂ, ਬਾਅਦ ਵਿੱਚ ਹੋਰ ਹੁਣ ਦੇ ਸਮੇਂ ਦੇ ਵਿੱਚ ਦੇਖੋ ਕਿੰਨੇ ਲੋਕ ਆ ਗਏ, ਗੁਰੂ ਬਣ ਰਹੇ ਨੇ, ਆਪਦੇ ਆਪ ਨੂੰ ਸ੍ਰਿਸ਼ਟੀ ਦਾ ਮਾਲਕ ਹੋਣ ਤੱਕ ਦਾ ਦਾਅਵਾ ਕਰ ਦਿੰਦੇ। ਤੇ ਸਾਹਿਬ ਨੇ ਰਹਿਮਤ ਕੀਤੀ, ਮੈਂ ਤੁਹਾਡਾ ਧਿਆਨ ਇਹਨਾਂ ਵੱਲ ਨਹੀਂ ਦਵਾਉਣਾ ਚਾਹੁੰਦਾ, ਮੈਂ ਤੁਹਾਡਾ ਧਿਆਨ ਜਿਹੜਾ ਦਵਾਉਣਾ ਚਾਹੁੰਦਾ ਉਹ ਉਹਦੇ ਵੱਲ ਦਵਾਉਣਾ ਚਾਹੁੰਦਾ ਜਿਹਨੇ ਸ੍ਰਿਸ਼ਟੀ ਨੂੰ ਬਣਾਇਆ, ਕਿਉਂਕਿ ਰੱਬ ਦੀ ਗੱਲ ਤਾਂ ਕੀਤੀ ਨਹੀਂ ਜਾਂਦੀ ਸੀ। ਹੁਣ ਸਾਹਿਬ ਨੇ ਬਚਨ ਕਹੇ, ਮਹਾਰਾਜ ਕਹਿਣ ਲੱਗੇ ਵੱਡੜੇ ਝਾਲ ਝੁਲੁੰਬਲੈ ਨਾਵੜਾ ਲਈਏ ਕਿਸ, ਨਾਉ ਲਈਐ ਪਰਮੇਸ਼ਰੈ ਭੰਨਨ ਘੜਨ ਸਮਰੱਥ। ਮਹਾਰਾਜ ਕਹਿਣ ਲੱਗੇ ਨਾਮ ਲੈਣਾ ਹੈ ਨਾ ਤੇ ਨਾਮ ਲਓ ਜਿਹਨੇ ਸ੍ਰਿਸ਼ਟੀ ਨੂੰ ਬਣਾਇਆ, ਜਿਸ ਮਾਲਕ ਨੇ ਸ੍ਰਿਸ਼ਟੀ ਨੂੰ ਬਣਾਇਆ ਇਹਦੀ ਸੰਭਾਲ ਕਰ ਰਿਹਾ ਹੈ। ਔਰ ਮਹਾਰਾਜ ਕਹਿਣ ਲੱਗੇ ਭੰਨਣ ਘੜਨ ਸਮਰੱਥ ਹੈ, ਬਣਾਉਣ ਵਾਲਾ ਵੀ ਹੈ, ਖਲਾਰਾ ਸਮੇਟਣ ਵਾਲਾ ਵੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੰਮ੍ਰਿਤ ਬਚਨ ਆਪ ਜੀ ਪੜ੍ਹਦੇ ਹੋ। ਮਹਾਰਾਜ ਆਖਦੇ ਨੇ ਭਲਿਆ ਮੈਂ ਜਿਹਦੀ ਗੱਲ ਕਰਨ ਲੱਗਿਆ ਨਾ, ਤੈਨੂੰ ਮੈਂ ਸੁਣਾ ਰਿਹਾ, ਤੈਨੂੰ ਮੈਂ ਸੁਣਾ ਰਿਹਾ ਗੱਲ, ਨਾਮ ਸੁਣਾ ਰਿਹਾ। ਹੁਣ ਸਾਹਿਬ ਨੇ ਕਿਰਪਾ ਕੀਤੀ, ਕੁਝ ਗੱਲਾਂ ਸਾਨੂੰ ਸਮਝਾਈਆਂ। ਮਹਾਰਾਜ ਕਹਿਣ ਲੱਗੇ ਪਹਿਲੀ ਗੱਲ ਤਾਂ ਜਿਹਦੇ ਨਾਲ ਮੈਂ ਤੈਨੂੰ ਜੋੜ ਰਿਹਾ ਨਾ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ। ਉਸ ਪ੍ਰਭੂ ਪਰਮੇਸ਼ਰ ਨੇ ਆਪਣੇ ਆਪ ਨੂੰ ਪ੍ਰਗਟ ਕਰਕੇ ਇਹ ਜਿਹੜੀ ਕੁਦਰਤ ਹੈ ਇਹਨੂੰ ਰਚਿਆ ਹੈ। ਇਹ ਜੇ ਆਪਣੀ ਤਾਕਤ ਹੈ, ਆਪਣੀ ਤਾਕਤ ਦਾ ਪ੍ਰਗਟਾਵਾ ਕੀਤਾ ਹੈ। ਔਰ ਮਹਾਰਾਜ ਨੇ ਰਹਿਮਤ ਕੀਤੀ, ਸਾਹਿਬ ਕਹਿਣ ਲੱਗੇ, ਉਹ ਪ੍ਰਭੂ ਪਰਮੇਸ਼ਰ ਇਹ ਸ੍ਰਿਸ਼ਟੀ ਨੂੰ ਬਣਾ ਕੇ ਤੇ ਇਹਦੇ ਵਿੱਚ ਹੀ ਬੈਠਾ ਹੈ, ਉਹ ਬਾਹਰ ਨਹੀਂ ਹੈ, ਉਹ ਇਸ ਸ੍ਰਿਸ਼ਟੀ ਦੇ ਵਿੱਚ ਹੀ ਬੈਠ ਗਿਆ। ਮੈਂ ਉਹਦੀ ਗੱਲ ਕਰ ਰਿਹਾ, ਉਹ ਹਰ ਇੱਕ ਦੇ ਅੰਦਰ ਬੈਠਾ ਹੈ, ਮੈਂ ਉਹਦੀ ਗੱਲ ਕਰ ਰਿਹਾ। ਮਹਾਰਾਜ ਕਹਿਣ ਲੱਗੇ ਕਿ ਭਲਿਆ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀ ਹੈ। ਇੱਥੇ ਕੁਦਰਤ ਦਾ ਮਤਲਬ ਹੈ ਤਾਕਤ। ਦੁਈ ਕੁਦਰਤ ਸਾਜੀ ਹੈ, ਕਰ ਆਸਨ ਡਿਠੋ ਚਾਉ, ਦਾਤਾ ਕਰਤਾ ਆਪ ਤੂੰ। ਦਾਤਾ ਵੀ ਉਹ ਹੈ, ਰੋਜ਼ੀ ਦੇਣ ਵਾਲਾ ਉਹ ਹੈ, ਕੋਈ ਹੋਰ ਨਹੀਂ ਹੈ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਓ, ਤੂੰ ਜਾਨੋਈ ਸਭ ਸੈ, ਦੇ ਲੈਸੈ ਜਿੰਦ ਕਵਾਓ, ਕਰ ਆਸਨ ਡਿਠੋ ਚਾਉ। ਹੁਣ ਮਹਾਰਾਜ ਨੇ ਕਿੰਨੀਆਂ ਗੱਲਾਂ ਸਾਡੇ ਸਾਹਮਣੇ ਰੱਖ ਦਿੱਤੀਆਂ। ਸ਼ਬਦ ਲੰਬੇਰਾ, ਇਸ ਕਰਕੇ ਮੈਂ ਬਹੁਤਾ ਜ਼ਿਆਦਾ ਵਿਸਥਾਰ ਨਹੀਂ ਕਰਨਾ ਚਾਹੁੰਦਾ। ਇੱਕ ਪ੍ਰਮਾਣ ਹੋਰ ਦੇ ਕੇ ਆਪਾਂ ਗੱਲ ਨੂੰ ਅੱਗੇ ਤੋਰੀਏ। ਮਹਾਰਾਜ।